ਤਰਨਤਾਰਨ ਪੁਲਿਸ ਨੂੰ ਜਿਹੜੀ ਹੈ ਉਹ ਲਗਾਤਾਰ ਕਾਮਯਾਬੀ ਮਿਲ ਰਹੀ ਹੈ ਤੇ ਇੱਕ ਵਾਰ ਫਿਰ ਤੋਂ ਕਾਨਫਰੰਸ ਰੱਖ ਕੇ ਜਿਹੜਾ ਹੈ ਉਹ ਤਰਨਤਾਰਨ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਕਿਹੜੇ ਮਾਮਲਿਆਂ ਦੇ ਵਿੱਚ ਕੀ ਕਾਮਯਾਬੀ ਮਿਲੀ ਹੈ, ਮੇਰੇ ਨਾਲ ਸੀਆਈਏ ਐਸਐਚਓ ਸਰਦਾਰ ਪ੍ਰਭਜੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ, ਕਿਉਂਕਿ ਸਰਹੱਦ ਪਾਰ ਤੋਂ ਵੀ ਜਿਹੜੀਆਂ ਲਗਾਤਾਰ ਡਰੋਨ ਦੇ ਰਾਹੀਂ, ਹੋਰ ਕੋਸ਼ਿਸ਼ਾਂ ਰਾਹੀਂ ਜਿਹੜੀ ਹੈ ਵੱਧ ਤੋਂ ਵੱਧ ਹੈਰੋਇਨ ਜਿਹੜੀ ਪੰਜਾਬ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਤਾਂ ਕਿਵੇਂ ਦੇ ਮੁਸਤੈਦੀ ਪੁਲਿਸ ਵੱਲੋਂ ਵਿਖਾਈ ਜਾ ਰਹੀ ਹੈ, ਕਿੰਨੇ ਦੋਸ਼ੀ ਫੜੇ ਗਏ ਨੇ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਹੈ ਸਰ, Great Punjab TV ਤੁਹਾਡਾ ਸਵਾਗਤ ਹੈ ਜੀ।
Thank you ਜੀ, thank you.
Sir, conference ਰੱਖੀ ਗਈ, ਮਾਮਲਾ ਪੂਰਾ ਕੀ ਹੈ ਜੀ?
ਇਹ ਨਾ ਜੀ ਸਾਨੂੰ ਇਨਫੋਰਮੇਸ਼ਨ ਸੀ ਇੱਕ ਵਾੜਾ ਸ਼ੇਰ ਸਿੰਘ ਦਾ ਬੰਦਾ ਹੈਗਾ ਉਹ ਮਹਾਂਵੀਰ ਸਿੰਘ, ਉਹ ਇੱਕ ਬਾਰਡਰ ਦੇ ਨਾਲ ਉਹਦੀ ਲਿੰਕ ਸੀ, ਜਿਹੜਾ ਉਹ ਆਪਣੇ ਡੇਲੀ ਕੋਈ ਕਨਸਾਈਨਮੈਂਟ ਮੰਗਾਉਂਦਾ ਸੀ ਤੇ ਏਰੀਏ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਉਹ ਡਿਲੀਵਰ ਕਰਦਾ ਸੀ। ਜਿਹੜੀ ਸਾਨੂੰ ਇਨਫੋਰਮੇਸ਼ਨ ਸੀ, ਉਹਦੇ ਸੰਬੰਧ ਵਿੱਚ ਅਸੀਂ ਪਾਰਟੀ ਸਬ ਇੰਸਪੈਕਟਰ ਸੁਖਦੇਵ ਸਿੰਘ ਦੀ ਉੱਧਰ ਮੂਵ ਕੀਤੀ ਸੀ। Then ਜਦੋਂ ਇਨਫੋਰਮੇਸ਼ਨ ਆਈ ਤਾਂ ਅਸੀਂ ਉਹਦੇ ਜਦੋਂ ਵਾੜਾ ਸ਼ੇਰ ਸਿੰਘ ਉਹ ਪਹੁੰਚਿਆ ਤਾਂ ਉਹਨੂੰ ਇੰਟਰਸੈਪਟ ਕੀਤਾ ਜਦੋਂ ਮਹਾਂਵੀਰ ਜੀ ਨੂੰ, ਤੇ then ਨਾਲ ਦੇ ਨਾਲ ਸਾਡੇ ਡੀਐਸਪੀ ਪੱਟੀ ਉੱਥੇ ਮੌਕੇ ਤੇ ਪਹੁੰਚੇ ਆ। ਜਦੋਂ ਉਹਨਾਂ ਦੀ ਸਰਚ ਕੀਤੀ ਗਈ ਹੈ ਤਾਂ ਉਹਨਾਂ ਤੋਂ 1 ਕਿਲੋ ਹੀਰੋਇਨ ਜਿਹੜੀ ਬਰਾਮਦ ਹੋਈ ਹੈ।
ਜੀ ਸਰ, ਵੈਸੇ ਕਿੰਨੀ ਕੁ ਜਾਣਕਾਰੀ ਹੈ ਕਿ ਹੁਣ ਇਸ ਮਹੀਨੇ ਦੇ ਵਿੱਚ ਵਿੱਚ ਕਿੰਨੇ ਕੁ ਵਿਅਕਤੀ ਅਤੇ ਕਿੰਨੀ ਕੁ ਹੈਰੋਇਨ ਜਿਹੜੀ ਪੁਲਿਸ ਨੇ ਫੜੀ ਹੈ ਜੀ?
ਅਸੀਂ ਨੀਅਰ ਅਬਾਊਟ ਪਿਛਲੇ ਮਹੀਨੇ 'ਚ ਲਗਭਗ ਅਸੀਂ 11 ਕਿਲੋ ਹੀਰੋਇਨ ਫੜੀ ਸੀ ਪਿਛਲੇ ਮਹੀਨੇ 'ਚ। ਨੀਅਰ ਅਬਾਊਟ 6 ਵੈਪਨ ਫੜੇ ਆ, ਨਾਲ ਚਰਸ ਫੜੀ ਸੀ। Then ਸਾਡਾ ਤਰਨਤਾਰਨ ਡਿਸਟ੍ਰਿਕਟ ਬਾਰਡਰ ਦੇ ਨਾਲ ਟੱਚ ਕਰਦਾ, ਇਸ ਕਰਕੇ ਇਹਦੇ ਵਿੱਚ ਸਾਡੀਆਂ ਡੇਲੀ ਡਰੋਨ ਮੂਵਮੈਂਟਸ ਬਹੁਤ ਜ਼ਿਆਦਾ ਨੇ, ਜਿਹਦਾ ਕਰਕੇ ਸਾਡੀ ਡੇਲੀ ਬਾਰਡਰ ਤੇ ਉੱਪਰ ਵੀ ਨਿਗਰਾਨੀ ਰੱਖੀ ਗਈ ਹੈ। ਡੇਲੀ ਜਿਹੜਾ ਵੀ ਕੋਈ ਕਨਸਾਈਨਮੈਂਟ ਆਉਂਦੀ ਆ, ਉਹਨੂੰ ਨਾਲ ਦੇ ਨਾਲ ਅਸੀਂ ਉਹਨੂੰ ਬੰਦਿਆਂ ਨੂੰ ਰਾਉਂਡ ਅਪ ਕਰਕੇ ਉਹਨਾਂ ਤੇ ਐਫਆਈਆਰ ਦਰਜ ਕਰਦੇ ਹਾਂ।
ਸਰ, ਇੱਕ ਚੌਂਕੀ ਦੇ ਸਿਪਾਹੀ ਤੋਂ ਲੈ ਕੇ ਇੱਕ ਐਸਐਸਪੀ ਰੈਂਕ ਤੱਕ ਕਿਹੋ ਜਿਹਾ ਸਹਿਯੋਗ ਸਾਰਿਆਂ ਨੂੰ ਮਿਲ ਰਿਹਾ ਜੀ? ਸਾਰਿਆਂ ਦੀ ਕਿਹੋ ਜਿਹਾ ਵਰਕ ਹੈ ਜੀ?
ਸਾਡੇ ਮਾਨ
ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹੋਗੇ?
ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਕਪੂਰ ਜੀ, ਸਾਡੇ ਐਸਪੀਡੀ ਅਜੇ ਰਾਜ ਜੀ, ਡੀਐਸਪੀਡੀ ਤਿਲਕ ਰਾਜ ਜੀ, ਸਾਨੂੰ ਆਫੀਸਰ ਸਾਹਿਬਾਨਾਂ ਦਾ ਪੂਰਾ ਸਹਿਯੋਗ ਆ ਕਿ ਇਹਨਾਂ ਨੂੰ ਪੂਰੀ ਨਕੇਲ ਪਾ ਕੇ ਰੱਖੀ ਜਾਵੇ। ਇਹਨਾਂ ਗੱਲਾਂ ਤੇ ਅਸੀਂ ਕਿਸੇ ਨਾਲ ਕੋਈ ਟੋਲਰੇਟ ਨਹੀਂ ਹੁੰਦਾ। Then ਜੇ ਕੋਈ ਹੀਰੋਇਨ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਆਉਂਦੀ ਆ, ਨਾਲ ਦੇ ਨਾਲ ਡਿਵੈਲਪ ਕਰਕੇ ਅਸੀਂ ਉਹਨਾਂ ਤੇ ਐਫਆਈਆਰ ਦਰਜ ਕਰ ਰਹੇ ਹਾਂ। ਵੈਪਨ ਦੀਆਂ ਤੇ ਹੀਰੋਇਨ ਦੀਆਂ ਸਾਡੇ ਏਰੀਆ 'ਚ ਕਾਫੀ ਮੂਵਮੈਂਟ ਹੈਗੀ ਆ। Then ਕਾਫੀ ਅਸੀਂ ਪਰਚੇ ਦਰਜ ਕਰਦੇ ਆ। ਮਹੀਨੇ ਦੇ ਵਿੱਚ ਸਾਡੇ ਹਰ ਮਹੀਨੇ ਦੇ ਵਿੱਚ 7-8 ਪਰਚੇ ਸੀਆਈਏ 'ਚ ਹੀ ਹੁੰਦੇ ਆ, ਜਿਹੜੇ ਹੀਰੋਇਨ ਦੇ ਤੇ ਵੈਪਨ ਦੇ ਜੀ।
ਸਰ, ਡਰੱਗ ਮਾਮਲੇ 'ਚ ਕਿਸੇ ਪ੍ਰਕਾਰ ਦਾ ਕੋਈ ਵੀ ਜਿਹੜਾ ਹੈ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕਹਿ ਸਕਦੇ ਆ ਕਿ ਕਿਸੇ ਨੂੰ ਵਾਰਨਿੰਗ ਦੇ ਕੇ ਛੱਡਣ ਤੱਕ ਦਾ ਵੀ ਹੁਕਮ ਨਹੀਂ ਹੈ। ਕਿਵੇਂ ਵੇਖਦੇ ਹੋ ਕਿ ਬਹੁਤ ਸਾਰੇ ਲੋਕ ਕਹਿੰਦੇ ਹੋਣਗੇ ਵੀ ਸਰ ਜੀ ਨਹੀਂ, ਸਾਡਾ ਬੰਦਾ ਇਸ ਮਾਮਲੇ 'ਚ ਹੈ ਨਹੀਂ, ਇਸ ਤੇ ਪੁਲਿਸ ਦੀ ਕਿਹੋ ਜਿਹੀ ਕਾਰਵਾਈ ਰਹਿੰਦੀ ਹੈ?
ਦੇਖੋ, ਜਿਹੜਾ ਐਨਡੀਪੀ ਐਕਟ ਦੇ ਵਿੱਚ ਇਨਵੋਲਵਮੈਂਟ ਨਹੀਂ ਆ, ਸਾਡੇ ਵੱਲੋਂ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਬਟ ਜਿਹੜਾ ਇਹ ਕੰਮ ਕਰਦਾ, ਉਹਦੇ ਤੋਂ ਸਖਤ ਤਾੜਨਾ ਵਾ ਕਿ ਉਹ ਕੰਮ ਬੰਦ ਕਰ ਦੇ। ਇਸ ਪ੍ਰਤੀ 0% ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਕਿਸੇ ਨਾਲ ਵੀ। ਸੋ ਬਰਾਏ ਮਿਹਰਬਾਨੀ ਇਹਦੇ ਵਿੱਚ ਜਿਹੜੇ ਵੀ ਬਾਰਡਰ ਦੇ ਨਾਲ ਲੱਗਦੇ ਸਰਹੱਦੀ ਏਰੀਏ ਦੇ ਪਿੰਡ ਆ, ਉਹਨਾਂ ਦੇ ਬਾਰਡਰ ਦੇ ਨਾਲ ਟੱਚ ਹੋਣ ਕਰਕੇ ਕਾਫੀ ਜ਼ਿਆਦਾ ਉਹਨਾਂ ਦੀ ਜਿਹੜੀ ਏਰੀਏ ਦੇ ਵਿੱਚ ਉਹ ਨੰਬਰ ਲੈ ਕੇ ਜਿਹੜੇ ਪਾਕਿਸਤਾਨ ਗੱਲ ਕਰਦੇ ਨੇ। Then ਨਾਲ ਦੇ ਨਾਲ ਜਦੋਂ ਵੀ ਸਾਨੂੰ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਆਉਂਦੀ ਹੈ, then ਨਾਲ ਹੀ ਅਸੀਂ FIR ਦਰਜ ਕਰਦੇ ਹਾਂ।
ਦੂਸਰੇ ਮਾਮਲੇ ਬਾਰੇ ਵੀ ਸਰ ਦੱਸ ਦਿੱਤਾ ਜਾਵੇ।
ਜਿਹੜਾ ਇੱਕ ਅਸੀਂ ਫੜਿਆ ਸੀ ਜੀ ਅੰਮ੍ਰਿਤਪਾਲ ਸਿੰਘ ਤੇ ਇੱਕ ਫੜਿਆ ਸੀ ਅਸੀਂ ਜਰਮਨਜੀਤ ਸਿੰਘ ਏਲੀਅਸ ਜਾਨੂ। ਇਹਨਾਂ ਤੇ ਅਸੀਂ ਕੱਲ ਪਰਚਾ ਦਰਜ ਕੀਤਾ 76/24 ਆਰਮ ਐਕਟ ਦੇ ਤਹਿਤ। ਇਹ ਬੰਦਿਆਂ ਨੇ ਦੀਨਾਨਗਰ ਜਾ ਕੇ ਕਿਸੇ ਨੂੰ ਧਮਕੀ ਦਿੱਤੀ ਸੀ ਕਿ ਉੱਥੇ ਕਿਸੇ ਗੱਲ ਦਾ ਟਾਈਮ ਪਾਇਆ ਸੀ ਇਹਨਾਂ ਨੇ, ਜਿਹੜੇ ਉੱਥੋਂ ਇੱਕ ਵੀਡੀਓ ਵਾਇਰਲ ਹੋਈ ਸੀ। ਵੀਡੀਓ ਵਾਇਰਲ ਹੋਣ ਦੇ ਨਾਲ ਨਾਲ ਹੀ ਅਸੀਂ ਇਹਨਾਂ ਨੂੰ, ਜਦੋਂ ਸਾਨੂੰ ਉਹ ਵੀਡੀਓ ਆਈ ਆ ਤਾਂ ਨਾਲ ਹੀ ਅਸੀਂ ਆਪਣੀਆਂ ਟੀਮਾਂ ਬਣਾ ਕੇ ਵੱਖ-ਵੱਖ ਇਲਾਕੇ 'ਚ ਗਸ਼ਤ ਲਈ ਭੇਜੀਆਂ ਤੇ ਜਿਹੜੇ ਦੋਨੇ ਬੰਦੇ ਅਸੀਂ ਉੱਥੇ ਨਾਲ ਇਹਨਾਂ ਤੋਂ ਇੱਕ ਪੰਪ ਐਕਸ਼ਨ ਗਨ ਫੜੀ ਆ, ਨਾਲ ਇੱਕ ਸਕੋਰਪੀਓ ਗੱਡੀ ਸੀ, ਜਿੱਦਾਂ ਉਹਨੂੰ ਨਾਲ ਦੇ ਨਾਲ ਇੰਟਰਸੈਪਟ ਕਰਕੇ ਅਸੀਂ ਇਹਨਾਂ ਤੇ FIR ਦਰਜ ਕਰਤੀ ਹੈ।
ਸਰ, ਲਾਸਟ ਦੇ ਵਿੱਚ ਤਰਨਤਾਰਨ ਪੁਲਿਸ ਦੇ ਵੱਲੋਂ, ਸਮੁੱਚੀ ਟੀਮ ਦੇ ਵੱਲੋਂ ਬੋਲਦੇ ਹੋਏ ਜ਼ਰੂਰ ਇਸ ਸਵਾਲ ਦਾ ਜਵਾਬ ਦਿਓ ਕਿ ਚੋਰੀਆਂ ਬਹੁਤ ਜ਼ਿਆਦੀਆਂ ਜ਼ਿਲ੍ਹੇ ਦੇ ਵਿੱਚ ਹੋਈਆਂ, ਤਾਂ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਲਈ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਜਿਹੜੇ ਆ ਪ੍ਰਬੰਧ ਨੇ ਅਤੇ ਕਿੰਨੀ ਕੁ ਸਖਤ ਕਾਰਵਾਈ ਆਉਣ ਵਾਲੇ ਦਿਨਾਂ 'ਚ ਹੋਵੇਗੀ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ?
ਦੇਖੋ ਜੀ, ਡੇਲੀ ਸਾਡੇ ਡੇਲੀ ਰਾਤ ਪੈਟਰੋਲਿੰਗ ਚੱਲਦੀਆਂ, then ਸਾਡੇ ਵੀ ਸਪੈਸ਼ਲ ਨਾਕੇ ਆ। ਮਾਨਯੋਗ SSP ਸਾਹਿਬ ਵੀ ਰਾਤ ਨੂੰ ਨਾਕਿਆਂ ਦੀ ਚੈਕਿੰਗ ਕਰਦੇ ਆ, DSP, sub division GO, SHO ਆਪਣਾ ਇਲਾਕਾ ਦੇਖਦੇ ਆ। Then ਸਾਡੀ CIA team specially night time daily ਆਪਣੇ ਜਿਹੜਾ ਜਿਹੜਾ ਏਰੀਆ ਸਾਨੂੰ ਡੇਲੀ ਦਿੱਤਾ ਜਾਂਦਾ, ਉੱਥੇ ਜਾ ਕੇ ਰਾਤ ਨੂੰ ਸਾਡੀਆਂ ਪੈਟਰੋਲਿੰਗ ਚੱਲਦੀਆਂ। ਇਹੋ ਜਿਹੀ ਸੰਬੰਧੀ ਜੇਕਰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਨਾਲ ਹੀ ਅਸੀਂ ਟਰੇਸ ਕਰ FIR ਦਰਜ ਕਰਕੇ ਨਾਲ ਹੀ ਟਰੇਸ ਕਰਦੇ ਆ। ਕੋਈ ਵੀ ਸਾਡੇ ਕੋਲ ਇਹੋ ਜਿਹਾ ਮੁਕੱਦਮਾ ਨਹੀਂ ਕਿ ਜਿਹੜਾ CIA ਦੇ ਵਿੱਚ ਜਾਂ ਪੈਂਡਿੰਗ ਚੱਲਦਾ ਹੋਵੇ, ਕੋਈ ਚੋਰੀ ਸੰਬੰਧੀ ਜਾਂ ਕੋਈ ਮਰਡਰ, ਟ੍ਰਿਪਲ ਮਰਡਰ ਤੱਕ, ਮਰਡਰ, ਬੈਂਕ ਡਕੈਤੀ, ਅਸੀਂ ਵੱਖ-ਵੱਖ ਜਿੰਨੇ ਵੀ ਹੀਨੀਅਸ ਕ੍ਰਾਈਮ ਹੋਏ ਆ, ਜੇ ਹੋਏ ਆ ਤੇ ਨਾਲ ਦੇ ਨਾਲ ਟਰੇਸ ਕੀਤੇ ਆ।
ਲੋਕਾਂ ਨੂੰ ਪੁਲਿਸ ਵੱਲੋਂ ਭਰੋਸਾ ਕੀ ਦਿਵਾਉਣਾ?
ਅਸੀਂ ਬਿਲਕੁਲ ਲੋਕਾਂ ਦੇ ਨਾਲ ਆ, ਅਸੀਂ ਉਹਨਾਂ ਦੀ ਸੇਵਾ 'ਚ ਆ। ਕੋਈ ਵੀ ਸਾਨੂੰ ਕਿਸੇ ਤਰ੍ਹਾਂ ਦੀ ਵੀ ਪਬਲਿਕ ਨੂੰ ਸਾਡੀ ਜ਼ਰੂਰਤ ਹੈ, ਐਨੀ ਟਾਈਮ ਸਾਨੂੰ ਆ ਕੇ ਮਿਲ ਸਕਦੇ ਆ। ਕੋਈ ਵੀ ਇਨਫੋਰਮੇਸ਼ਨ ਦੇਣੀ ਹੈ ਤੇ ਪਰਸਨਲੀ ਆ ਕੇ ਮਿਲ ਸਕਦੇ ਆ, ਨਹੀਂ ਤੇ ਸਾਡਾ ਟੋਲ ਨੰਬਰ ਜਿਹੜਾ ਸਰਕਾਰੀ ਹੈ, ਉੱਤੇ ਮੈਸੇਜ ਪਾ ਦੇਣ। ਨਾਲ ਦੇ ਨਾਲ ਉਹਨਾਂ ਦੇ ਜਿਹੜਾ ਵੀ ਬੰਦਾ, ਇਹ ਹੈ ਕਿ ਲਾਗ ਡਾਟ ਨਾ ਹੋਵੇ ਕਿਸੇ ਨਾਲ, then ਜੇ ਕੋਈ ਕਰਦਾ ਵਾ ਤੇ ਉਹਦੇ ਸੰਬੰਧੀ ਮੈਸੇਜ ਪਾਇਆ ਜਾਵੇ ਤੇ ਉਹਦੇ ਤੇ FIR ਦਰਜ ਹੋਵੇਗੀ।
ਬਹੁਤ ਹੀ ਇੰਪੋਰਟੈਂਟ ਸਵਾਲ, ਕੋਈ ਪੋਲੀਟੀਕਲ ਪ੍ਰੈਸ਼ਰ ਤਾਂ ਨਹੀਂ ਹੁੰਦਾ ਪੁਲਿਸ ਤੇ?
ਬਿਲਕੁਲ ਜੀ, ਇਹਨਾਂ ਕੰਮਾਂ 'ਚ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ, ਕੋਈ ਇਨਵੋਲਵਮੈਂਟ ਨਹੀਂ ਕਿਸੇ ਦੀ, ਕੋਈ ਵੀ ਲੀਡਰ ਇਸ ਕੰਮ ਦੇ ਵਿੱਚ ਇਨਵੋਲਵਮੈਂਟ ਨਹੀਂ ਕਰਦਾ। ਠੀਕ ਹੈ ਜੀ, ਨਾ ਕੋਈ ਕਰਦਾ, ਨਾ ਇਸ ਕੰਮ ਦੇ ਵਿੱਚ ਟੋਲਰੇਟ ਹੀ ਕੀਤਾ ਜਾਂਦਾ, ਨਾ ਸਾਡੇ ਸੀਨੀਅਰ ਅਫਸਰਾਂ ਵੱਲੋਂ ਹੀ ਆ, ਨਾ ਕੋਈ MLA ਸਾਹਿਬਾਨ, ਨਾ ਕੋਈ ਲੀਡਰ ਇਸ ਕੰਮ ਦੇ ਵਿੱਚ ਕੋਈ ਇੰਟਰਫੇਰੈਂਸ ਕਰਦਾ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਸਰ।
Thank you.
ਸੋ ਇਹ ਸਨ SHO Sardar Prabhjeet Singh ji CIA, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ। ਉਹਨਾਂ ਨੇ ਦੱਸਿਆ ਹੈ ਕਿ ਨਸ਼ਾ ਤਸਕਰਾਂ ਨੂੰ ਵੀ ਇੱਕ ਵੱਡੀ ਤਾੜਨਾ ਜਿਹੜੀ ਹੈ, ਵੱਡੀ ਚੇਤਾਵਨੀ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਕਿਸੇ ਪ੍ਰਕਾਰ ਦਾ ਕੋਈ ਵੀ ਕੰਪਰੋਮਾਈਜ਼ ਨਹੀਂ ਹੋਵੇਗਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.